ਜਿਊਲਰੀ ਦੀ ਦੁਕਾਨ ਤੋਂ ਬੱਚਾ ਰੁਪਏ ਚੋਰੀ ਕਰਕੇ ਹੋਇਆ ਫਰਾਰ, cctv ਵੀਡੀਓ ਆਈ ਸਾਹਮਣੇ। ਲੁਧਿਆਣਾ ਦੇ ਨਾਮੀ ਜਿਊਲਰ ਦੀ ਦੁਕਾਨ ਵਿੱਚੋਂ ਇੱਕ ਬੱਚੇ ਪਾਸੋਂ ਰੁਪਏ ਚੋਰੀ ਕਰਨ ਦੀ cctv ਵੀਡੀਓ ਸਾਹਮਣੇ ਆਈ ਹੈ। ਘਟਨਾ ਦੀ ਸ਼ਿਕਾਇਤ ਜਿਊਲਰੀ ਦੁਕਾਨ ਦੇ ਮਾਲਕ ਵੱਲੋਂ ਪੁਲਿਸ ਨੂੰ ਕੀਤੀ ਗਈ ਹੈ। ਜਿਊਲਰੀ ਦੀ ਦੁਕਾਨ ਤੇ ਸੰਚਾਲਕ ਨੇ ਦੱਸਿਆ ਕਿ ਕੁਝ ਬੱਚੇ ਅਕਸਰ ਟੋਫੀਆਂ ਮੰਗਣ ਲਈ ਆਉਂਦੇ ਰਹਿੰਦੇ ਹਨ। ਦੁਪਹਿਰ ਕਰੀਬ ਪੌਣੇ ਦੋ ਵਜੇ ਟੋਫੀਆਂ ਮੰਗਣ ਆਏ ਤਾਂ ਉਸਨੇ ਉਹਨਾਂ ਬੱਚਿਆਂ ਨੂੰ ਭਜਾ ਦਿੱਤਾ। ਇਸ ਵਿਚਾਲੇ ਉਹ ਆਪਣੇ ਨਾਲ ਦੇ ਦੁਕਾਨਦਾਰ ਕੋਲ ਗਿਆ ਸੀ ਤਾਂ ਅਚਾਨਕ ਪਿੱਛੋਂ ਇੱਕ ਬੱਚਾ ਦੁਕਾਨ ਵਿੱਚ ਆਇਆ ਅਤੇ ਅੰਦਰੋਂ ਗੱਲੇ ਵਿੱਚੋਂ ਪਈ ਕਰੀਬ ਸੱਤਰ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਿਆ, ਜਿਸ ਦੀ ਸ਼ਿਕਾਇਤ ਉਸਨੇ ਪੁਲਿਸ ਨੂੰ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ।
ਵਾਕਿਆ ਦੁਕਾਨ ਦੇ ਉੱਤੇ ਲੜਕਾ ਬਾਹਰ ਮੰਗਣ ਵਾਲੇ ਆਉਂਦੇ ਆ ਜਿਹੜੇ, ਉਹ ਮੰਗਣ ਵਾਲਾ ਲੜਕਾ ਸੀਗਾ, ਉਹਨੂੰ ਮੈਂ ਪਹਿਲਾਂ ਤਾਂ ਭਜਾਇਆ ਹੈਗਾ ਤੇ ਉਹ ਭੱਜ ਕੇ ਉੱਪਰ ਦੀ ਆ ਕੇ ਮੈਂ ਨਾਲ ਮੈਨੂੰ ਕਿਸੇ ਨੇ ਆਵਾਜ਼ ਮਾਰ ਲਈ, ਮੈਂ ਉੱਧਰ ਨੂੰ ਚਲੇ ਗਿਆ ਤੇ ਉਹ ਲੜਕਾ ਅੰਦਰ ਵੜ ਕੇ ਪੈਸੇ ਲੈ ਗਿਆ ਇੱਥੋਂ ਗੱਲੇ ਚੋਂ ਕੱਢ ਕੇ।
ਕਿੰਨੇ ਕੁ ਪੈਸੇ ਸੀਗੇ?
ਸੱਠ ਸੱਤਰ ਹਜ਼ਾਰ ਰੁਪਈਆ ਸੀਗਾ।
ਇਹ ਕਿੰਨੇ ਵਜੇ ਦਾ ਵਾਕਿਆ ਹੈਗਾ ਤੁਹਾਡਾ?
ਇੱਕ ਚਾਲੀ ਦਾ।
ਤੇ ਤੁਹਾਨੂੰ ਸ਼ੱਕ ਕੋਈ?
ਸ਼ੱਕ ਨਹੀਂ, ਮੇਰੇ ਕੋਲ ਵੀਡੀਓ ਹੈਗੀ ਹੈ।
ਅੱਛਾ ਜੀ।
ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਵੀ ਉਹ ਪੈਸੇ ਚੱਕ ਰਿਹਾ ਗੱਲੇ 'ਚੋਂ।
ਅੱਛਾ ਜੀ, ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਚਾਹੁੰਦੇ ਹਾਂ, ਕਾਰਵਾਈ ਕਰੇ ਪੁਲਿਸ, ਸਾਨੂੰ ਇਨਸਾਫ ਦਿੱਤਾ ਜਾਵੇ।
ਅੱਛਾ ਜੀ। ਅੱਛਾ ਜੀ, ਤੇ ਤੁਸੀਂ ਹੁਣ ਕੰਪਲੇਂਟ ਲਿਖਾ ਦਿੱਤੀ?
ਹਾਂ, ਕੰਪਲੇਂਟ ਲਿਖਾ ਦਿੱਤੀ ਹੈ, ਦਰਖਾਸਤ ਦੇ ਦਿੱਤੀ ਹੈ ਤੇ ਉਹਦੀ ਕਾਰਵਾਈ ਦੇਖਦੇ ਹਾਂ ਕੀ ਕੀ ਕਰਦੀ ਹੈ ਪੁਲਿਸ।
ਹਾਂਜੀ। ਹਾਂਜੀ। ਤੇ ਅੱਗੋਂ ਤੁਸੀਂ ਬੱਚਾ ਦੇਖਿਆ ਕਿਤੇ, ਤੁਹਾਨੂੰ ਦਿਖਿਆ?
ਨਹੀਂ, ਬੱਚਾ ਮੈਂ ਉਦੋਂ ਤਾਂ ਨਹੀਂ ਦੁ- ਦੁਬਾਰਾ ਤਾਂ ਨਹੀਂ ਦੇਖਿਆ ਹੈਗਾ, ਪਰ ਉਸੇ ਟਾਈਮ ਹੀ ਮੈਂ ਉਹਨੂੰ ਭਜਾਇਆ ਸੀ ਜਿਸ ਟਾਈਮ ਉਹ ਮੈਨੂੰ ਕਹਿ ਰਿਹਾ ਸੀ ਵੀ ਅੰਕਲ ਟਾਈਮ ਦੱਸ ਦਿਓ ਕੀ ਹੋਇਆ।
ਅੱਛਾ ਜੀ।
ਤੇ ਉਹ ਹਾਂ, ਅਕਸਰ ਬੱਚੇ ਸਾਰੇ ਆਉਂਦੇ ਆ ਇੱਥੇ, ਟੌਫੀਆਂ ਟੋਫੀਆਂ ਮੰਗਦੇ ਆ, ਅਸੀਂ ਦੇ ਵੀ ਦੇਈਦੀਆਂ ਟੌਫੀਆਂ।
ਤੇ ਅੱਗੇ ਵੀ ਇੱਥੇ ਘੁੰਮਦਾ ਤੁਹਾਨੂੰ ਨਜ਼ਰ ਆਉਂਦਾ? ਅੱਛਾ ਜੀ।
ਉਹ ਟੌਫੀਆਂ ਮੰਗਣ ਵਾਲੇ ਬੱਚੇ ਸੀਗੇ, ਉਹਨਾਂ ਦੇ ਵਿੱਚੋਂ ਹੀ ਉਹਨਾਂ ਦੇ ਗੈਂਗ ਦਾ ਸੀਗਾ, ਉਹ ਉਹੀ ਕੱਢ ਕੇ ਲੈ ਗਿਆ ਪੈਸੇ।
ਅੱਛਾ ਜੀ। ਤੁਹਾਨੂੰ ਉਹਦੀ ਪਛਾਣ ਹੈਗੀ ਹੈ ਵੈਸੇ?
ਪਛਾਣ ਹੈਗੀ ਆ, ਵੀਡੀਓ ਹੈਗੀ ਆ ਆਪਣੇ ਕੋਲ ਉਹਦੀ, ਫੁਟੇਜ ਹੈਗੀ ਆ ਉਹਦੀ।
ਹੈਲੋ, ਠੀਕ ਹੈ ਭਾਈ।
ਜੇ ਫੁਟੇਜ ਦੇਖਣੀ ਆ ਦਿਖਾ ਦਿੰਦੇ ਆ ਤੁਹਾਨੂੰ।